ਹਾਂਜੀ ਵੇ ਦੋਸਤੋ, ਜਨਰੇਸ਼ਨ ਜੀ ਵਾਲਿਆਂ ਨੇ ਇੱਕ ਹੋਰ ਦੇਸ਼ ਦੇ ਵਿੱਚ ਤਖਤਾ ਪਲਟ ਕਰ ਦਿੱਤਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਆ, ਪੁਲਿਸ ਦੀਆਂ ਗੱਡੀਆਂ ਨੂੰ ਅੱਗ ਵਗੈਰਾ ਲਗਾ ਦਿੱਤੀ ਆ, ਜਿਹੜੇ ਲੀਡਰ ਸੀਗੇ ਉਹਨਾਂ ਦੇ ਘਰ ਵੀ ਫੂਕਤੇ ਆ। ਲੀਡਰ ਬਹੁਤ ਸਾਰੇ ਦੇਸ਼ ਆਪਣਾ ਛੱਡ ਛੁੱਡ ਕੇ ਚਲੇ ਗਏ ਆ। ਇਹ ਹਿੰਦ ਮਹਾਸਾਗਰ ਦਾ ਇੱਕ ਦੇਸ਼ ਆ, ਇੰਡੀਅਨ ਓਸ਼ਨ ਦਾ ਇੱਕ ਦੇਸ਼ ਆ, ਜਿੱਥੇ ਇਸ ਵੇਲੇ ਤਖਤਾ ਪਲਟ ਹੋ ਚੁੱਕਿਆ ਆ। ਮਿਲਟਰੀ ਨੇ ਸਾਰਾ ਟੇਕ ਓਵਰ ਲੈ ਲਿਆ, ਕੰਟਰੋਲ 'ਚ ਲੈ ਲਿਆ। ਉਹ gen z ਵਾਲਿਆਂ ਨੇ ਇਸ ਵੇਲੇ ਜਿਹੜੇ ਵੀ ਇਹ ਕਰਪਟ ਲੀਡਰ ਆ ਵੱਖ-ਵੱਖ ਦੇਸ਼ਾਂ ਦੇ ਵਿੱਚ, ਉਹਨਾਂ ਦੀ ਨੀਂਦ ਹਰਾਮ ਕੀਤੀ ਹੋਈ ਆ। ਬਹੁਤ ਸਾਰੇ ਲੀਡਰਾਂ ਨੂੰ ਇਸ ਵੇਲੇ ਨੀਂਦ ਨਹੀਂ ਆ ਰਹੀ, ਕਿਤੇ ਸਾਡੇ ਦੇਸ਼ ਦੇ ਵਿੱਚ ਇਹ gen z ਵਾਲੇ ਨਾ ਜਾਗ ਜਾਣ। ਜੋ ਅਸੀਂ ਕਰਪਸ਼ਨ ਕੀਤੀ ਆ, ਜੋ ਅਸੀਂ ਆਪਣੇ ਯਾਰਾਂ ਦੋਸਤਾਂ ਨੂੰ ਦੇਸ਼ ਦੇ ਰਿਸੋਰਸਸ ਲੁਟਾਏ ਆ, ਇੱਕ ਇੱਕ ਰੁਪਈਏ ਤੇ ਜ਼ਮੀਨ ਦਿੱਤੀ ਆ, ਉਹ ਵਾਲੇ ਲੀਡਰਾਂ ਨੂੰ ਇਸ ਵੇਲੇ ਨੀਂਦ ਨਹੀਂ ਆ ਰਹੀ। ਇਹਨੂੰ gen z ਕਹਿੰਦੇ ਆ, ਜਿਨ੍ਹਾਂ ਨੇ ਇੱਕ ਹੋਰ ਦੇਸ਼ ਦਾ ਤਖਤਾ ਪਲਟਤਾ। ਨੇਪਾਲ ਤੋਂ ਬਾਅਦ, ਬੰਗਲਾਦੇਸ਼ ਤੋਂ ਬਾਅਦ, ਇੰਡੋਨੇਸ਼ੀਆ ਤੋਂ ਬਾਅਦ ਇੱਕ ਹੋਰ ਦੇਸ਼ ਦੇ ਵਿੱਚ ਇਹਨਾਂ ਨੇ ਲੀਡਰ ਦੜਾ ਦੜਾ ਕੇ ਕੁੱਟਿਆ। ਪੂਰੀ ਜਾਣਕਾਰੀ ਲੈਣੇ ਆ ਜੀ, ਆਜੋ। ਇਹ ਤਖਤਾ ਪਲਟ ਹੋਇਆ ਜੀ ਇੰਡੀਅਨ ਓਸ਼ਨ ਦੇ ਇੱਕ ਇਹ ਆਈਲੈਂਡ ਆ, ਜਿਹੜਾ ਚੌਥਾ ਵੱਡਾ ਦੁਨੀਆ ਦਾ ਆਈਲੈਂਡ ਆ, madagascar ਦੇਸ਼ ਦਾ ਨਾਮ ਆ ਜੀ। ਇਹ ਅਫਰੀਕਾ ਦਾ ਦੇਸ਼ ਆ। ਇੱਥੇ ਹੀ ਇਸ ਵੇਲੇ ਜਿਹੜਾ ਆ ਤਖਤਾ ਪਲਟ ਲੋਕਾਂ ਨੇ ਕਰ ਦਿੱਤਾ ਆ। ਇਹਦੇ ਵਿੱਚ gen z ਵਾਲੇ ਬਾਈ ਜਿਹੜੇ ਨੌਜਵਾਨ ਆ, ਉਹਨਾਂ ਦੀ ਮੌਤ ਹੋ ਗਈ ਆ, ਸੈਂਕੜੇ ਤੋਂ ਵਾਧੂ ਜਿਹੜੇ ਜ਼ਖਮੀ ਹੋ ਗਏ, ਪਰ ਉਹਨਾਂ ਨੇ ਤਖਤਾ ਪਲਟ ਕਰਕੇ ਰੱਖ ਦਿੱਤਾ ਆ। ਇੱਥੇ ਬੱਤੀ ਕੁ ਮਿਲੀਅਨ ਦੇ ਕਰੀਬ ਜਿਹੜੇ ਲੋਕ ਆ ਉਹ ਰਹਿੰਦੇ ਆ, ਜਿਹਦੇ ਵਿੱਚੋਂ ਸਤਾਰਾਂ ਹਜ਼ਾਰ, ਹਾਂਜੀ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਸਤਾਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਦੇ ਕਰੀਬ ਇੰਡੀਅਨ ਲੋਕ ਵੀ ਇਹ ਜਿਹੜਾ ਆਈਲੈਂਡ ਆ ਇਹਦੇ ਤੇ ਰਹਿੰਦੇ ਆ। ਇਹ ਅਠਾਰਾਂ ਸੌ ਤੀਹ ਤੋਂ ਅਠਾਰਾਂ ਸੌ ਅੱਸੀ ਤੋਂ ਜਿਹੜੇ ਲੋਕ ਇੱਥੇ ਗੁਜਰਾਤ ਤੋਂ ਪੋਰਟਾਂ ਰਾਹੀਂ ਵਪਾਰ ਕਰਦੇ ਸੀਗੇ, ਉਹ ਹੀ ਲੋਕ ਇੱਥੇ ਆ ਕੇ ਵਸੇ ਹੋਏ ਆ। ਸੋ ਇਹ ਦੇਸ਼ ਦੇ ਵਿੱਚ ਇਸ ਵੇਲੇ ਇਹ ਸਾਰੀ ਕਾਰਵਾਈ ਹੋਈ ਆ। ਸੋ madagascar ਦੇ ਵਿੱਚ ਇਹ ਸਾਰਾ ਜਿਹੜਾ ਪ੍ਰੋਟੈਸਟ ਸੀਗਾ, ਇਹ ਪੱਚੀ ਸਤੰਬਰ ਦੋ ਹਜ਼ਾਰ ਪੱਚੀ ਤੋਂ ਹੀ ਸਟਾਰਟ ਹੋ ਗਿਆ ਸੀਗਾ। ਲਗਭਗ ਇਹਨੂੰ ਪੰਦਰਾਂ ਸੋਲਾਂ ਦਿਨ ਹੋ ਚੁੱਕੇ ਸੀਗੇ, ਜਿਹਦੇ ਵਿੱਚ gen z ਵਾਲੇ ਸਪੈਸ਼ਲੀ ਉਹਨਾਂ ਦਾ ਇਲਜ਼ਾਮ ਸੀਗਾ ਉਹਨਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ, ਜਿਹੜੀ ਇਲੈਕਟ੍ਰੀਸਿਟੀ ਸੀਗੀ, ਬਿਜਲੀ ਸੀਗੀ, ਇੱਥੇ ਕਈ ਕਈ ਦਿਨ ਤੋਂ ਬੰਦ ਸੀਗੀ। ਜੇ ਕੋਈ ਨਿਆਣਿਆਂ ਨੂੰ ਇੱਥੇ ਬਿਮਾਰੀਆਂ ਲੱਗ ਰਹੀਆਂ ਸੀ, ਉਹਨਾਂ ਦਾ ਇਲਾਜ ਨਹੀਂ ਹੋ ਰਿਹਾ ਸੀਗਾ। ਜਿਹੜਾ ਉੱਥੋਂ ਦਾ ਰਾਸ਼ਟਰਪਤੀ ਸੀਗਾ ਇਹ ਐਂਡਰੀ ਰਾਜੋਇਲੀਨਾ, ਰਾਜਿਆਂ ਦੀ ਤਰ੍ਹਾਂ ਰਹਿੰਦਾ ਸੀਗਾ। ਫਰਾਂਸ ਨਾਲ ਇਹਦਾ ਕਾਫੀ ਜਾਣੀ ਕਿ ਲਗਾਵ ਸੀਗਾ, ਫਰਾਂਸ ਜਾਂਦਾ ਆਉਂਦਾ ਰਹਿੰਦਾ ਸੀਗਾ। ਤੇ ਇਹ ਆਪ ਤਾਂ ਜਿਹੜੀਆਂ ਲਗਜ਼ਰੀ ਗੱਡੀਆਂ ਦੇ ਵਿੱਚ ਘੁੰਮਦੇ ਸੀਗੇ ਲੋਕਾਂ ਦੇ ਟੈਕਸ ਤੇ, ਆਪਣੇ ਹੀ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਸੀਗੇ ਉਹਨਾਂ ਨੂੰ ਹੀ ਅੱਗੇ ਤੋਂ ਅੱਗੇ ਇਹ ਕੋਈ ਵੀ ਜਿਹੜੇ ਪ੍ਰੋਜੈਕਟ ਸੀਗੇ ਬੜੇ ਬੜੇ ਦੇਸ਼ ਦੇ ਉਹ ਸੌਂਪ ਰਹੇ ਸੀਗੇ, ਚਾਹੇ ਮਾਈਨਿੰਗ ਦੇ ਸੀਗੇ, ਚਾਹੇ ਕੋਈ ਟੂਰਨ ਟੂਰਿਜ਼ਮ ਦੇ ਸੀਗੇ, ਹੋਰ ਵੀ ਜਿਹੜੇ ਵੀ ਇਹਨਾਂ ਦੇ ਲੀਡਰ ਸੀਗੇ ਉਹਨੂੰ ਹੀ ਇਹ ਜਾਣੀ ਕਿ ਆਪਸ ਦੇ ਵਿੱਚ ਹੀ ਵੰਡ ਰਹੇ ਸੀਗੇ। ਜੇ ਮੈਂ ਦੱਸਾਂ ਤਾਂ ਇਹ ਜਿਹੜਾ ਦੇਸ਼ ਆ madagascar, ਇਹ ਗਰੀਬੀ ਦੇ ਵਿੱਚ ਵਾ। ਅੱਸੀ ਪਰਸੈਂਟ ਇੱਥੋਂ ਦੀ ਜਿਹੜੀ ਪੋਪੂਲੇਸ਼ਨ ਆ ਗਰੀਬੀ ਰੇਖਾ ਤੋਂ ਥੱਲੇ ਰਹਿੰਦੀ ਆ। ਵਰਲਡ ਬੈਂਕ ਦੀ ਜਿਹੜੀ ਰਿਪੋਰਟ ਆ, ਉਹਦੇ ਅਕੋਰਡਿੰਗ ਲੋਕਾਂ ਨੂੰ ਖਾਣ ਦੇ ਲਾਲੇ ਸੀਗੇ, ਪੀਣ ਨੂੰ ਪਾਣੀ ਨਹੀਂ ਸੀਗਾ, ਬਿਜਲੀ ਨਹੀਂ ਸੀਗੀ। ਇਸ ਲਈ ਹੀ ਲੋਕ ਜਿਹੜੇ ਸੀਗੇ ਇਹ ਜਿਹੜਾ ਰਾਸ਼ਟਰਪਤੀ ਸੀਗਾ ਇਹਦੇ ਖਿਲਾਫ ਹੋ ਚੁੱਕੇ ਸੀਗੇ, ਸੜਕਾਂ ਤੇ ਆ ਚੁੱਕੇ ਸੀਗੇ। ਰਾਸ਼ਟਰਪਤੀ ਨੇ ਬਥੇਰੀ ਕੋਸ਼ਿਸ਼ ਕੀਤੀ ਆ ਕੇ ਕਿ ਚਲੋ ਜੀ, ਮੈਂ ਇੱਥੇ ਪ੍ਰਾਈਮ ਮਿਨਿਸਟਰ ਬਦਲ ਦਿੰਦਾ ਆ, ਇੱਥੇ ਜਿਹੜਾ ਮੰਤਰੀ ਮੰਡਲ ਆ ਸਾਰਾ ਬਦਲ ਦਿੰਦਾ ਆ, ਪਰ gen z ਵਾਲਿਆਂ ਨੇ ਕਿਹਾ ਨਹੀਂ ਜੀ, ਤੈਨੂੰ ਵੀ ਇੱਥੋਂ ਬਦਲਣਾ ਪਊਗਾ, ਫਿਰ ਇਹ ਜਿਹੜਾ ਪ੍ਰੋਟੈਸਟ ਆ ਉਹ ਰੁਕੂਗਾ। ਸੋ ਫੌਜ ਇਹਦੇ ਅੰਡਰ ਸੀਗੀ। ਜਿਹੜਾ ਪ੍ਰੈਜ਼ੀਡੈਂਟ ਸੀਗਾ, ਇਹਨੇ ਫੌਜ ਨੂੰ ਕਿਹਾ ਕਿ ਲੋਕਾਂ ਤੇ ਗੋਲੀਆਂ ਗੋਲੀਆਂ ਚਲਾਓ। ਫੌਜ ਨੇ ਪਹਿਲਾਂ ਤਾਂ ਅਥਰੂ ਗੈਸ ਦੇ ਗੋਲੇ ਛੱਡੇ, ਰਬੜ ਦੀਆਂ ਗੋਲੀਆਂ ਛੱਡੀਆਂ। ਫਿਰ ਜਦੋਂ ਇਹ ਕੰਟਰੋਲ ਤੋਂ ਬਾਹਰ ਹੋ ਗਏ ਤੇ ਲੋਕਾਂ ਦੇ ਉੱਤੇ ਗੋਲੀਆਂ ਤੱਕ ਚਲਾਈਆਂ ਗਈਆਂ, ਜਿਹਦੇ ਵਿੱਚ ਬਾਈ ਜਿਹੜੇ ਸੀਗੇ ਉਹ ਖਤਮ ਹੋ ਗਏ, ਮੌਤ ਹੋ ਗਈ। ਇਹਦੇ ਨਾਲ ਹੋਰ ਜਿਹੜੇ ਲੋਕ ਸੀਗੇ madagascar ਦੇ, ਹੋਰ ਭੜਕ ਉੱਠੇ ਤੇ ਹੋਰ ਲੋਕ ਜਿਹੜੇ ਸੀਗੇ ਸੜਕਾਂ ਤੇ ਆ ਗਏ। ਐਂਡ ਦੇ ਵਿੱਚ ਜਿਹੜੀ ਆਰਮੀ ਵੀ ਸੀਗੀ, ਉਹ ਵੀ ਲੋਕਾਂ ਦੇ ਉੱਤੇ ਜਿਹੜਾ ਹਮਲੇ ਵਗੈਰਾ ਕਰਨ ਤੋਂ ਜਾਣੀ ਕਿ ਗੁਰੇਜ਼ ਕਰਨ ਲੱਗ ਪਈ। madagascar ਦੇਸ਼ ਦੇ ਵਿੱਚ ਜਿਹੜੇ ਵੀ ਇਹ ਇਲਾਈਟ ਲੋਕ ਸੀਗੇ ਜਾਂ ਜਿਹੜੇ ਨੇਤਾ ਲੋਕ ਸੀਗੇ, ਉਹਨਾਂ ਦੀ ਸੁਰੱਖਿਆ ਦੇ ਲਈ ਕਹਿ ਲਓ ਇੱਕ ਜਿਹੜੀ ਆ ਕੈਪਸਟ ਨਾਂ ਦੀ ਪੂਰੀ ਆਰਮੀ ਹੁੰਦੀ ਸੀ, ਜਿਹੜੇ ਇਹ ਲੀਡਰ ਸੀਗੇ ਜਾਂ ਰਾਸ਼ਟਰਪਤੀ ਸੀਗਾ ਉਹਨੂੰ ਪੂਰੇ ਨੂੰ ਇਹ ਸੁਰੱਖਿਆ ਦਿੰਦੀ ਹੁੰਦੀ ਸੀਗੀ। ਇਹੀ ਹੀ ਜਿਹੜੀ ਮਿਲਟਰੀ ਸੀਗੀ, ਸਭ ਤੋਂ ਪਹਿਲਾਂ ਇਹਨੇ ਹੀ ਰਾਸ਼ਟਰਪਤੀ ਦੇ ਖਿਲਾਫ ਜਾ ਕੇ ਲੋਕਾਂ ਦੇ ਉੱਤੇ ਜਾਣੀ ਕਿ ਗੋਲੀਆਂ ਚਲਾਉਣ ਤੋਂ ਮਨਾ ਕਰ ਦਿੱਤਾ। ਫਿਲਹਾਲ ਜਿਹੜਾ ਇਹ ਕਲੋਨਲ ਇਹ ਮਕੇਲ ਸੀਗਾ, ਇਹਨੇ ਆ ਕੇ ਪੂਰੀ ਕਾਨਫਰੰਸ ਕਰਕੇ ਦੱਸਿਆ ਕਿ ਅਸੀਂ ਇਹ ਗੋਲੀ ਵਗੈਰਾ ਹੁਣ ਨਹੀਂ ਚਲਾਵਾਂਗੇ, ਸਾਡੇ ਹੀ ਧੀ ਪੁੱਤ ਬੱਚੇ ਜਿਹੜੀਆਂ ਸਿਸਟਰ ਆ ਮੇਰੀਆਂ ਹੀ ਆਪਣੀਆਂ ਹੀ ਆ ਤੇ ਅਸੀਂ ਆਪਣੇ ਲੋਕਾਂ ਤੇ ਗੋਲੀਆਂ ਨਹੀਂ ਚਲਾਵਾਂਗੇ। ਇਸ ਲਈ ਇਹ ਜਿਹੜੇ ਮਿਲਟਰੀ ਸੀਗੀ, ਇਹ ਜਿਹੜੇ ਕੈਪ ਸੈੱਟ ਵਾਲੇ ਸੀਗੇ, ਇਹ ਵੀ ਲੋਕਾਂ ਦੇ ਨਾਲ ਹੀ ਮਿਲ ਗਏ ਤੇ ਇਹਨਾਂ ਨੇ ਪੂਰੀ ਜਿਹੜੀ ਆਪਣੀ ਫੌਜ ਸੀਗੀ, ਚਾਹੇ ਉਹ ਨੇਵੀ ਸੀਗੀ, ਚਾਹੇ ਆਰਮੀ ਸੀਗੀ, ਚਾਹੇ ਕੋਈ ਹਵਾਈ ਸੈਨਾ ਸੀਗੀ, ਉਹਦੇ ਤੇ ਪੂਰਾ ਕੰਟਰੋਲ ਕਰ ਲਿਆ ਤੇ ਆਪਣਾ ਨਵਾਂ ਇੱਕ ਮਿਲਟਰੀ ਚੀਫ ਡੈਮੋਸਥੇਨੇ ਪਿਕੁਲਸ, ਉਸ ਬੰਦੇ ਨੂੰ ਇਹਨਾਂ ਨੇ ਨਵਾਂ ਜਿਹੜਾ ਆਪਣਾ ਮਿਲਟਰੀ ਚੀਫ ਆ, ਜਿਹੜਾ ਪੂਰਾ ਹੁਣ ਕੰਟਰੋਲ ਕਰੂਗਾ ਜਦ ਤੱਕ ਅੱਗੇ ਵੋਟਾਂ ਵਗੈਰਾ ਨਹੀਂ ਪੈਂਦੀਆਂ, ਆਪਣਾ ਜਿਹੜਾ ਚੀਫ ਆ ਉਹ ਮੰਨ ਲਿਆ। ਤੇ ਲੋਕ ਜਿਹੜੇ ਆ ਹੁਣ ਉਹਨਾਂ ਨੂੰ ਸ਼ਾਂਤ ਕੀਤਾ ਜਾ ਰਿਹਾ, ਹੌਲੀ ਹੌਲੀ ਦੱਸਿਆ ਜਾ ਰਿਹਾ ਜੋ ਤੁਸੀਂ ਚਾਹੁੰਦੇ ਸੀਗੇ ਉਹ ਚੀਜ਼ ਹੋ ਚੁੱਕੀ ਆ। ਜੋ ਵਿੱਚ ਰਿਪੋਰਟਾਂ ਆ ਰਹੀਆਂ ਉਹਦੇ ਵਿੱਚ ਇਹ ਵੀ ਦੱਸਿਆ ਜਿਹੜਾ ਰਾਸ਼ਟਰਪਤੀ ਆ ਐਂਡਰੀ ਰਾਜੋਇਲੀਨਾ, ਉਹ ਵੀ ਜਿਹੜਾ ਦੇਸ਼ ਛੱਡ ਕੇ ਜਾ ਚੁੱਕਿਆ ਹੈ। ਜਦੋਂ ਇੰਡੀਆ ਤੇ ਅੰਗਰੇਜ਼ਾਂ ਦਾ ਰਾਜ ਸੀਗਾ, ਉਦੋਂ ਇਹ ਜਿਹੜਾ madagascar ਸੀਗਾ ਇਹਦੇ ਉੱਤੇ ਫਰਾਂਸੀਆਂ ਦਾ ਰਾਜ ਸੀਗਾ। ਫਰਾਂਸ ਵਾਲਿਆਂ ਦੀ ਇਹ ਕਲੋਨੀ ਸੀਗਾ। ਇੱਥੋਂ ਬਹੁਤ ਸਾਰਾ ਸਮਾਨ ਮਾਈਨਿੰਗ ਮੂਨਿੰਗ ਕੱਢ ਕੁੱਢ ਕੇ ਲੈ ਕੇ ਜਾਂਦੇ ਸੀਗੇ। ਇੱਥੋਂ ਬਹੁਤ ਸਾਰੇ ਲੋਕਾਂ ਨੂੰ ਸਲੇਵ ਬਣਾ ਕੇ ਵੀ ਇਹ ਫਰਾਂਸ ਵਾਲੇ ਲੈ ਕੇ ਜਾਂਦੇ ਸੀਗੇ, ਜਿਹੜੇ ਉੱਥੇ ਜਾ ਕੇ ਆਪਣਾ ਕੰਮ ਕੁਮ ਉਹ ਕਰਵਾਉਂਦੇ ਰਹਿੰਦੇ ਸੀਗੇ। ਉੱਨੀ ਸੌ ਸੱਠ ਦੇ ਵਿੱਚ ਇਹ ਜਿਹੜੇ ਫਰਾਂਸੀ ਸੀਗੇ ਇਹਨਾਂ ਨੇ ਆਜ਼ਾਦੀ ਦਿੱਤੀ ਸੀਗੀ madagascar ਨੂੰ, ਪਰ ਜਿਹੜਾ ਇੱਥੇ ਪ੍ਰਭਾਵ ਸੀਗਾ ਫਰਾਂਸ ਦੇ ਲੋਕਾਂ ਦਾ ਜਾਂ ਉੱਥੋਂ ਦੀ ਜਿਹੜੀ ਲੀਡਰਸ਼ਿਪ ਸੀਗੀ, ਉਹਦਾ ਹੀ ਪ੍ਰਭਾਵ ਹਮੇਸ਼ਾ ਇੱਥੇ madagascar ਤੇ ਰਹਿੰਦਾ ਸੀਗਾ। ਜਿਹੜੀ ਵੀ ਸਰਕਾਰ ਇੱਥੇ ਬਣਦੀ ਸੀਗੀ ਕਿਤੇ ਨਾ ਕਿਤੇ ਫਰਾਂਸ ਦੇ ਪ੍ਰਭਾਵ ਥੱਲੇ ਇਹ ਵਾਲੀ ਹੀ ਬਣਦੀ ਸੀਗੀ। ਹੁਣ ਵੀ ਜਿਹੜਾ ਇਹ ਰਾਸ਼ਟਰਪਤੀ ਐਂਡਰੀ ਰਾਜੋਇਲੀਨਾ ਸੀਗਾ, ਇਹ ਵੀ ਕਿਤੇ ਨਾ ਕਿਤੇ ਫਰਾਂਸੀਆਂ ਦੇ ਕਾਫੀ ਲਾਗੇ ਸੀਗਾ। ਸੋ ਲੋਕਾਂ ਨੂੰ ਲੱਗਦਾ ਸੀਗਾ ਸਾਡੇ ਜਿਹੜੇ ਕੁਦਰਤੀ ਰਿਸੋਰਸਸ ਹੈਗੇ ਆ ਉਹ ਫਰਾਂਸ ਦੁਆਰਾ ਲੁੱਟੇ ਜਾ ਰਹੇ ਆ, ਇਸ ਲਈ ਵੀ ਲੋਕ ਕਿਤੇ ਨਾ ਕਿਤੇ ਇਹਦੇ ਖਿਲਾਫ ਸੀਗੇ।
ਤੇ ਲੋਕਾਂ ਨੂੰ ਲੱਗਦਾ ਉਹ ਫਰਾਂਸ ਹੀ ਗਿਆ ਹੋਣਾ, ਕਿਉਂਕਿ ਬਹੁਤ ਸਾਰੇ ਇੱਥੇ ਜਿਹੜਾ ਮਾਈਨਿੰਗ ਵੀ ਹੁੰਦੀ ਸੀਗੀ ਉੱਥੇ, ਜਿਹੜੀਆਂ ਫਰਾਂਸ ਦੀਆਂ ਕੰਪਨੀਆਂ ਹੀ ਕਰਦੀਆਂ ਸੀਗੀਆਂ। ਇਸ ਲਈ ਬਹੁਤ ਸਾਰਾ ਪੈਸਾ ਲੋਕਾਂ ਦਾ ਮਿਲ ਨਹੀਂ ਰਿਹਾ ਸੀਗਾ, ਬਾਹਰਲੀਆਂ ਕੰਪਨੀਆਂ ਇੱਥੇ ਆ ਕੇ ਲੁੱਟ ਰਹੀਆਂ ਸੀਗੀਆਂ। ਜੇ ਮੈਂ ਦੱਸਾਂ ਤਾਂ ਇਹ ਜਿਹੜਾ ਦੇਸ਼ ਆ madagascar, ਇੱਥੇ ਜਿਹੜੀ ਮੇਨ ਇਕਨੋਮੀ ਇਹਨਾਂ ਦੇਸ਼ਾਂ ਦੀ ਲੋਕਾਂ ਦੀ ਹੈਗੀ ਆ ਉਹ ਐਗਰੀਕਲਚਰ ਆ। ਉਸ ਤੋਂ ਇਲਾਵਾ ਇਹ ਕੋਈ ਮੱਛੀਆਂ ਮੁੱਛੀਆਂ ਫੜਦੇ ਆ। ਐਗਰੀਕਲਚਰ ਦੇ ਵਿੱਚ ਵੀ ਜਿਹੜਾ ਸਭ ਤੋਂ ਜ਼ਿਆਦਾ ਵਨੀਲਾ ਮਿਲਦਾ ਹੈ, ਜਿਹੜਾ ਵਨੀਲਾ ਇਹ ਐਕਸਪੋਰਟ ਕਰਦੇ ਆ, ਸਭ ਤੋਂ ਜ਼ਿਆਦਾ ਇਸੇ ਹੀ ਦੇਸ਼ ਦੇ ਵਿੱਚੋਂ ਹੋ ਕੇ ਆਉਂਦਾ ਆ। ਦੂਜਾ ਇਹ ਕਲੋਵਸ, ਲੌਂਗਸ ਦੀ ਇਹ ਖੇਤੀ ਕਰਦੇ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਉਹਦੀ ਹੀ ਖੇਤੀ ਕਰਦੇ ਸੀਗੇ। ਫਿਰ ਇਹ ਵਾਲਾ ਦੇਸ਼ ਜਿਹੜਾ ਇੱਥੇ ਇਹ ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਇੱਕ ਵਿਜ਼ਟਰ ਪਲੇਸ ਆ। ਇੱਥੇ ਬਹੁਤ ਸਾਰੇ ਲੋਕ ਦੇਸ਼ਾਂ ਤੋਂ ਘੁੰਮਣ ਆਉਂਦੇ ਆ, ਬੀਚਸ ਬਹੁਤ ਵਧੀਆ ਆ। ਸੋ ਇੱਥੇ ਜਿਹੜਾ ਇੱਕ ਟੂਰਿਜ਼ਮ ਤੋਂ ਵੀ ਬਹੁਤ ਸਾਰਾ ਪੈਸਾ ਇਸ ਦੇਸ਼ ਨੂੰ ਆਉਂਦਾ ਸੀਗਾ। ਤੀਜਾ ਇੱਥੇ ਮਾਈਨਿੰਗ ਹੁੰਦੀ ਸੀਗੀ, ਸਾਰੇ ਜਿਹੜੇ ਮਿਨਰਲਸ ਇੱਥੋਂ ਕੱਢ ਕੱਢ ਕੇ ਵਿਦੇਸ਼ੀ ਕੰਪਨੀਆਂ ਲੈ ਕੇ ਜਾ ਰਹੀਆਂ ਸੀਗੀਆਂ। ਸੋ ਇਹ ਜਿਹੜੇ ਦੇਸ਼ ਦੇ ਲੋਕ ਸੀਗੇ ਉਹ ਇੱਕ ਤਰ੍ਹਾਂ ਨਾਲ ਫੈਡ ਅਪ ਹੋ ਰਹੇ ਸੀਗੇ, ਕਿਉਂਕਿ ਅਮੀਰ ਜਿਹੜੇ ਸੀਗੇ ਕੁਛ ਕੁ ਹੋਰ ਅਮੀਰ ਹੋ ਰਹੇ ਸੀਗੇ, ਗਰੀਬ ਜਿਹੜਾ ਸੀਗਾ ਉਹ ਹੋਰ ਗਰੀਬ ਹੋ ਰਿਹਾ ਸੀਗਾ। ਪਹਿਲਾਂ ਤਾਂ ਬਹੁਤ ਸਾਲ ਰਾਜਨੀਤੀਵਾਨਾਂ ਨੇ ਇਹਨਾਂ ਨੂੰ ਧਰਮ ਧੁਰਮ ਦੇ ਨਾਮ ਤੇ ਮਤਲਬ ਕਿ ਠੰਡੇ ਰੱਖੀ ਛੱਡਿਆ। ਕਦੋਂ ਪੀਣ ਨੂੰ ਪਾਣੀ, ਖਾਣ ਨੂੰ ਰੋਟੀ ਨਾ ਮਿਲੇ, ਫਿਰ ਧਰਮ ਤੋਂ ਉੱਪਰ ਚੀਜ਼ਾਂ ਚਲੇ ਜਾਂਦੀਆਂ। ਤਾਂ ਐਸੇ ਹੀ ਤਰ੍ਹਾਂ ਇੱਥੇ ਹੋ ਗਿਆ ਤੇ ਜਿਹੜਾ ਇੱਥੇ ਦਾ ਰਾਸ਼ਟਰਪਤੀ ਇਸ ਵੇਲੇ ਦੇਸ਼ ਛੱਡ ਕੇ ਜਾ ਚੁੱਕਿਆ। madagascar ਦੇਸ਼ ਬਾਰੇ ਜੇਕਰ ਮੈਂ ਦੱਸਾਂ ਤਾਂ ਆਹ ਵਾਲੇ ਜਾਨਵਰ ਸ਼ਾਇਦ ਤੁਸੀਂ ਦੇਖੇ ਹੋਣੇ ਆ, ਨੈਸ਼ਨਲ ਜੀਓਗ੍ਰਾਫਿਕ ਜੇ ਕੋਈ ਦੇਖਦਾ ਹੋਊਗਾ, ਲਿਊਮਰਸ ਕਹਿੰਦੇ ਆ। ਇਹਦੀਆਂ ਸੌ ਤੋਂ ਵਾਧੂ ਜਿਹੜੀਆਂ ਪ੍ਰਜਾਤੀਆਂ ਆ ਇਸੇ ਹੀ ਦੇਸ਼ ਦੇ ਵਿੱਚ ਪੈਂਦੀਆਂ ਆ, ਕੱਲੀਆਂ ਇਸੇ ਹੀ ਦੇਸ਼ ਦੇ ਵਿੱਚ ਮਿਲਦੀਆਂ ਆ। ਇਹੀ ਜਿਹੜਾ ਆਈਲੈਂਡ ਆ ਇਹਦੇ ਉੱਤੇ ਹੀ ਮਿਲਦੀਆਂ ਆ। ਹੋਰ ਕਿਤੇ ਹੋਊਗੀਆਂ ਤਾਂ ਉਹ ਜਿੱਦਾਂ ਜ਼ੂ ਦੇ ਵਿੱਚ ਜਾਂ ਚਿੜੀਆ ਘਰਾਂ ਦੇ ਵਿੱਚ ਹੋ ਸਕਦੀਆਂ, ਪਰ ਜਿਹੜਾ ਜੰਗਲ ਦੇ ਵਿੱਚ ਖੁੱਲ੍ਹੇਆਮ ਘੁੰਮਦੀਆਂ ਉਹ ਇਸੇ ਹੀ ਦੇਸ਼ ਦੇ ਵਿੱਚ ਇਹ ਵਾਲੀ ਪ੍ਰਜਾਤੀ ਜਿਹੜੀ ਲਿਊਮਰਸ ਜਿਹੜਾ ਇਹ ਜਾਨਵਰ ਆ ਪਾਏ ਜਾਂਦੇ ਆ। ਦੂਜਾ ਆਹ ਵਾਲੇ ਟਰੀ ਜਿਹੜਾ ਉੱਥੋਂ ਦਾ ਨੈਸ਼ਨਲ ਟਰੀ ਆ, ਤੁਸੀਂ ਦੇਖਿਆ ਵੀ ਹੋਣਾ ਕਈ ਵੀਡੀਓਜ਼ ਜਾਂ ਫਿਲਮਾਂ ਦੇ ਵਿੱਚ ਵੀ, ਬਾਓਬਬ ਟਰੀ ਇਹਨੂੰ ਕਹਿੰਦੇ ਆ, ਤੇ ਇਹ ਵੀ ਉੱਥੋਂ ਦਾ ਜਾਣੀ ਕਿ ਇੱਕ ਤਰ੍ਹਾਂ ਨਾਲ ਨੈਸ਼ਨਲ ਟਰੀ ਆ। ਇਸ ਲਈ ਇਹ ਦੇਸ਼ ਜਾਣੀ ਕਿ ਕਾਫੀ ਫੇਮਸ ਆ। ਇੱਕ ਤਰ੍ਹਾਂ ਦੇ ਨਾਲ ਲੈਂਡ ਲੌਕ ਇਹ ਆਈਲੈਂਡ ਆ, ਟਾਪੂ ਆ, ਬਾਹਰੋਂ ਕੋਈ ਬਾਹਲਾ ਜਾਣੀ ਕਿ ਇੱਥੇ ਦਖਲਅੰਦਾਜ਼ੀ ਨਹੀਂ ਹੁੰਦੀ। ਜਿਹੜੀਆਂ ਵੀ ਇੱਥੇ ਪ੍ਰਜਾਤੀਆਂ ਉਹ ਇੱਕ ਤਰ੍ਹਾਂ ਦੇ ਨਾਲ ਸਪੈਸ਼ਲ ਹੀ ਆ। ਇਸ ਤਰ੍ਹਾਂ ਦੇ ਜਿਹੜੇ ਦਰਖਤ ਆ ਉਹ ਹੋਰ ਕਿਤੇ ਵੀ ਘੱਟ ਹੀ ਪਾਏ ਜਾਂਦੇ ਆ। ਜਿਹੜੇ ਆਹ ਤੁਹਾਨੂੰ ਜਾਨਵਰ ਦਿਖਾ ਲਿਆ ਇਹ ਵੀ ਜਾਣੀ ਕਿ ਹੋਰ ਕਿਤੇ ਮਤਲਬ ਪੂਰੇ ਵਰਲਡ 'ਚ ਨਹੀਂ ਆ। ਇਹ ਸੀਗਾ ਜੀ gen z ਦਾ ਜਲਵਾ ਇੱਕ ਹੋਰ ਦੇਸ਼ ਦੇ ਵਿੱਚ। ਹੋਰ ਕਿਹੜੇ ਦੇਸ਼ ਦੇ ਵਿੱਚ ਛੇਤੀ ਇਦਾਂ ਦਾ ਹੋ ਸਕਦਾ ਆ ਜਿੱਥੇ ਲੋਕਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਲੋਕਾਂ ਦੇ ਵਿੱਚ ਅਰਾਜਕਤਾ ਆ, ਧਰਮ ਦੇ ਨਾਮ ਤੇ ਲੋਕਾਂ ਨੂੰ ਲੜਾਇਆ ਜਾ ਰਿਹਾ? ਜਦੋਂ ਲੋਕਾਂ ਦੀਆਂ ਅੱਖਾਂ ਖੁੱਲਣਗੀਆਂ ਇਸ ਤਰ੍ਹਾਂ ਦੇ ਕਾਰਨਾਮੇ ਹੋ ਸਕਦੇ ਆ। ਕਿਹੜਾ ਦੇਸ਼ ਹੈ ਇਦਾਂ ਦਾ, ਉਹ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਜਾਣਕਾਰੀ ਵਧੀਆ ਲੱਗਦੀ ਹੁੰਦੀ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਜੇਕਰ ਕੁਝ ਕਮੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।